ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਅਨਿਕ ਭਾਂਤ ਕਰ ਸੇਵਾ ਕਰੀਐ, ਜੀਉ ਪ੍ਰਾਣ ਧਨ ਆਗੈ ਧਰੀਐ। ਪਾਣੀ ਪੱਖਾ ਕਰੋ ਤਜ ਅਭਿਮਾਨ, ਅਨਿਕ ਬਾਰ ਜਾਈਐ ਕੁਰਬਾਨ। ਸਾਈ ਸੁਹਾਗਣ ਜੋ ਪ੍ਰਭ ਪਾਈ, ਤਿਸ ਕੈ ਸੰਗ ਮਿਲੋ ਮੇਰੀ ਮਾਈ। ਰਹਾਉ। ਦਾਸਨ ਦਾਸੀ ਕੀ ਪਣਿਹਾਰੇ, ਉਨ ਕੀ ਰੇਣ ਬਸੈ ਜੀਅ ਨਾਲ। ਮਾਥੈ ਭਾਗ ਤਾਂ ਪਾਵਹੁ ਸੰਗ, ਮਿਲੈ ਸੁਆਮੀ ਆਪਣਾ ਰੰਗ। ਜਾਪ ਤਾਪ ਦੇਵ ਸਭ ਨੇਮਾ, ਕਰਮ ਧਰਮ ਅਰਪੋ ਸਭ ਹੋਮਾ। ਗਰਬ ਮੋਹ ਤਜ ਹੋਵਹੁ ਰੇਨ, ਉਨ ਕੈ ਸੰਗ ਦੇਖੋ ਪ੍ਰਭ ਨੈਣ। ਨਿਮਖ ਨਿਮਖ ਏਹੀ ਆਰਾਧੋ, ਦਿਨਸ ਰਾਤ ਦਿਨਸ ਰੈਨ ਇਹ ਸੇਵਾ ਸਾਧੋ। ਭਏ ਕਿਰਪਾਲ ਗੋਪਾਲ ਗੋਬਿੰਦਾ, ਸਾਧ ਸੰਗ ਨਾਨਕ ਬਖਸ਼ੰਦ। ਨਿਮਖ ਨਿਮਖ ਏਹੀ ਆਰਾਧੋ, ਦਿਨਸ ਰੈਨ ਇਹ ਸੇਵਾ ਸਾਧੋ। ਭਏ ਕਿਰਪਾਲ ਗੋਪਾਲ ਗੋਬਿੰਦ, ਸਾਧ ਸੰਗ ਨਾਨਕ ਬਖਸ਼ੰਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਕੋਟ ਬ੍ਰਹਮੰਡ ਕੋ ਸੁਆਮੀ ਠਾਕੁਰ, ਸਰਬ ਜੀਆਂ ਪ੍ਰਤਿਪਾਲੈ ਰੇ। ਕੋਟ ਬ੍ਰਹਮੰਡ ਕੋ ਸੁਆਮੀ ਠਾਕੁਰ, ਸਰਬ ਜੀਆਂ ਪ੍ਰਤਿਪਾਲੈ ਰੇ। ਮੈਂ ਤਾਣ ਦੀ ਮਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੈ ਅਰਦਾਸ। ਮੈਂ ਹੋਰ ਥਾਉ ਨਾਹੀ ਜਿਸ ਪੈ ਕਰਾਂ ਬੇਨਤੀ। ਮੇਰਾ ਦੁੱਖ ਸੁਖ ਤੁਝ ਹੀ ਪਾਸ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਮੈਂ ਨਾਹੀ ਕਿਛ ਹੋ ਨਹੀਂ, ਕਿਛ ਆਹੇ ਨ ਮੋਰਾ। ਅਵਸਰ ਲੱਜਾ ਰਾਖ ਲੇਹੁ, ਸਦਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜੇਹਾ ਤੂੰ ਕਰਾਏ ਤੇਹਾ ਹਉ ਕਰੀ ਵਖਿਆ। ਸੋ ਗੁਰੂ ਪਿਆਰੇ, ਗੁਰੂ ਸਵਾਰੇ, ਗੁਰੂ ਰੂਪ, ਗੁਰੂ ਖਾਲਸਾ ਸਤ ਸੰਗਤ ਜੀ, ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਰਹਿਮਤ ਕੀਤੀ ਹੈ। ਅੱਜ ਦੇ ਪਾਵਨ ਸ਼ਬਦ ਨਾਲ ਸਾਨੂੰ ਨਿਵਾਜਿਆ ਹੈ, ਜਿਹਨੂੰ ਸਤਿਗੁਰੂ ਕਹਿੰਦੇ ਨੇ, ਸੋ ਦਰ ਤੇਰਾ ਕੇਹਾ, ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲਿਆ। ਜਿਹਨੂੰ ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਮੋਹ ਕੇ ਬੋਲਣ ਬੋਲੀਐ, ਜਿਤ ਸੁਣ ਧਰੇ ਪਿਆਰ। ਕਿਵੇਂ ਉਹਦੇ ਦਰ ਤੇ ਪ੍ਰਵਾਨ ਹੋ ਸਕਦੇ ਹਾਂ, ਕਿਵੇਂ ਉਸ ਦੇ ਨਾਲ ਪ੍ਰੀਤੀ ਪੈ ਸਕਦੀ ਹੈ, ਪ੍ਰਵਾਨ ਹੋ ਜਾਈਦਾ। ਅੱਜ ਦੇ ਪਾਵਨ ਸ਼ਬਦ ਦੇ ਵਿੱਚ ਬਖਸ਼ਿਸ਼ ਕਰਦੇ ਨੇ, ਆਓ ਵਿਚਾਰ ਨਾਲ ਜੁੜੀਏ। ਆਸਾ ਮਹੱਲਾ ਪੰਜਵਾਂ। ਆਸਾ ਰਾਗ ਹੈ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਲੜੀਵਾਰ ਦਾ 84 ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 391 ਅੰਗ ਤੇ ਸੁਸ਼ੋਭਿਤ ਹੈ।
ਸਾਈ ਸੁਹਾਗਣ ਜੋ ਪ੍ਰਭ ਭਾਈ। ਕਹਿੰਦੇ ਭਾਈ ਉਹ ਜੀਵ ਇਸਤਰੀਆਂ ਸੁਹਾਗਵੰਤੀ ਨੇ, ਵਡਭਾਗੀਆਂ ਨੇ, ਪਤੀ ਵਾਲੀਆਂ ਨੇ, ਜੋ ਪ੍ਰਭ ਭਾਈ, ਜਿਹਨੂੰ ਆਪਾਂ ਅੱਜ ਦਾ ਪਾਵਨ ਪ੍ਰਮਾਣ ਵੀ ਆਇਆ ਨਾ, ਮਾਤ ਗਰਭ ਮੈਂ ਆਪਨ ਸਿਮਰਨ ਦੇ ਤਹਿ ਤੁਮ ਰਾਖਣ ਹਾਰੇ, ਪਾਵਕ ਸਾਗਰ ਅਥਾਹ ਲਹਿਰ ਮੈਂ ਤਾਰੋ ਤਾਰਨ ਹਾਰੇ। ਮੇਰੇ ਸਤਿਗੁਰੂ, ਤ੍ਰਿਸ਼ਨਾ ਦੀ, ਈਰਖਾ ਦੀ, ਜੈਲਸੀ ਦੀ ਅੱਗ ਬੜੀ ਬਲ ਰਹੀ ਹੈ। ਤਾਰਨਹਾਰਾ ਤੂੰ ਹੈ ਤੇ ਤਾਰ ਲੈ। ਜਿਸ ਤਰ੍ਹਾਂ ਮਾਤਾ ਦੇ ਗਰਭ ਵਿੱਚ ਹੱਥ ਦੇ ਕੇ ਆਪਣੇ ਨਾਮ ਦੀ ਦਾਤ ਦੇ ਕੇ ਬਖਸ਼ਿਸ਼ ਕਰਕੇ ਨਿਵਾਜਿਆ, ਉਸੇ ਤਰ੍ਹਾਂ ਇਸ ਸੰਸਾਰ ਵਿੱਚ ਵੀ ਨਿਵਾਜ। ਜਿੱਥੇ ਕੋਈ ਸਮਰੱਥ ਨਹੀਂ ਸੀ, ਤੂੰ ਸਮਰੱਥ ਸੀ। ਤੂੰ ਸਮਰੱਥ ਅਤ ਵੱਡਾ, ਮੇਰੀ ਮਤ ਥੋੜੀ ਰਾਮ। ਮੇਰੀ ਅਕਲ ਬੜੀ ਛੋਟੀ ਹੈ, ਤੁੱਛ ਹੈ, ਤੂੰ ਬੜਾ ਵੱਡਾ ਹੈ। ਕਹਿੰਦੇ ਸਾਈ ਸੁਹਾਗਣ ਜੋ ਪ੍ਰਭ ਪਾਏ, ਉਹ ਜੀਵ ਬੜਾ ਵਡਭਾਗਾ ਹੈ ਜਿਹੜਾ ਪ੍ਰਮਾਤਮਾ ਨੂੰ ਭਾ ਜਾਏ, ਕਿਉਂਕਿ ਪ੍ਰਭ ਭਾਵੈ ਤਾਂ ਹਰ ਗੁਣ ਭਾਖੈ। ਜਿਹੜਾ ਭਾਏਗਾ ਉਹੀ ਹਰ ਗੁਣ ਭਾਖੇ, ਭਾਵ ਉਹਦੀ ਵਡਿਆਈ ਕਰੇਗਾ। ਨਹੀਂ ਤਾਂ ਸੰਸਾਰ ਸਾਰਾ ਵਸ ਰਿਹਾ ਹੈ, ਹਰ ਕੋਈ ਥੋੜੀ ਵਡਿਆਈ ਕਰ ਸਕਦਾ, ਪਰ ਪ੍ਰਭ ਭਾਵੈ। ਸਾਈ ਸੁਹਾਗਣ ਜੋ ਪ੍ਰਭ ਭਾਈ, ਜਿਹੜੀ ਭਾ ਜਾਏ। ਇੱਕ ਭਾਈ ਭਰਾ ਵਾਸਤੇ ਮਿੱਤਰ ਤੌਰ ਤੇ ਆਂਦਾ, ਇੱਕ ਭਾਈ ਭਾਵ ਭਾਵਣ ਵਾਸਤੇ ਭਾ ਜਾਣਾ, ਜਿਹਨੂੰ ਸਤਿਗੁਰੂ ਜਪਜੀ ਸਾਹਿਬ ਤੋਂ ਬੜਾ ਪਿਆਰਾ ਫਰਮਾਨ ਇਸ ਪੰਕਤੀ ਨੂੰ ਮੁਖਾਰ ਰੱਖ ਕੇ ਉਚਾਰਨ ਕਰਦੇ ਨੇ। ਕਹਿੰਦੇ ਜੇ ਇੱਕ ਯੁੱਗ ਦੀ ਤਾਂ ਕਰੋੜਾਂ ਸਾਲ ਉਮਰ ਹੈ, ਜੇ 4 ਯੁੱਗਾਂ ਤੋਂ 10 ਗੁਣਾ ਵੀ ਉਮਰ ਹੋ ਜਾਏ, ਐਗਜ਼ਾਮਪਲ ਦਿੱਤਾ ਜਪਜੀ ਸਾਹਿਬ ਤੇ ਬੜਾ ਪਿਆਰਾ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, 4 ਗੁਣਾ ਤੋਂ 10 ਗੁਣਾ ਉਮਰ ਹੋ ਜਾਏ, ਨਵਾਂ ਖੰਡਾਂ ਵਿੱਚ ਜਾਣੀਏ ਨਾਲ ਚੱਲੇ ਸਭ ਕੋਈ। 9 ਖੰਡਾਂ ਬ੍ਰਹਮੰਡਾਂ ਵਿੱਚ ਵੀ ਵਡਿਆਈ ਹੋਵੇ, ਜਿਵੇਂ ਆਪਾਂ ਸੌਰ ਮੰਡਲ ਦੇ 9 ਗ੍ਰਹਿ ਜਾਣਦੇ ਹਾਂ, ਪਰ ਸਤਿਗੁਰਾਂ ਨੇ ਇੱਕ ਉਦਾਹਰਣ ਵਜੋਂ ਲਿਆ, 9 ਖੰਡਾਂ 'ਚ ਵੀ ਵਡਿਆਈ ਹੋ ਜਾਏ, ਚੰਗਾ ਨਾਉ ਰਖਾਏ ਕੇ ਜਸ ਕੀਰਤ ਜਗ ਲੇ। ਸੰਸਾਰ ਵਿੱਚ ਵੀ ਚੰਗਾ ਹਰ ਜਸ ਹੋਵੇ, ਵਡਿਆਈ ਹੋਵੇ, ਪਰ ਅਖੀਰ 'ਚ ਕਹਿੰਦੇ ਨੇ ਜੇ ਤਿਸ ਨਦਰ ਨ ਆਵਈ ਤਾਂ ਬਾਤ ਨਾ ਪੁੱਛੇ ਕੀ। ਐਡਾ ਵੱਡਾ ਪ੍ਰਮਾਣ ਦੇ ਕੇ ਨਿਵਾਜਿਆ ਹੈ।
ਇਸੇ ਲਈ ਦਾਸ ਕਹਿੰਦਾ ਹੁੰਦਾ, ਬਾਣੀ ਪੜ੍ਹੀਏ ਪਿਆਰ ਨਾਲ, ਸੰਥਿਆ ਲੈ ਕੇ, ਤੇ ਬਾਣੀ ਦਾ ਆਨੰਦ ਹੈ। ਬਿਨਾਂ ਡਰਾਈਵਿੰਗ ਸਿੱਖਿਆ ਗੱਡੀ ਚਲਾਏਗਾ ਤੇ ਨੁਕਸਾਨ ਹੀ ਕਰੇਗਾ। ਬਿਨਾਂ ਸੰਥਿਆ ਦੇ ਆਨੰਦ ਨਹੀਂ ਬਣੇਗਾ, ਚਾਹੇ ਸਾਰੀ ਉਮਰ ਪੜ੍ਹ ਪੜ੍ਹ ਗੱਡੀ ਲੱਗੀ ਪੜ੍ਹੀ ਜਾਏ। ਕਹਿੰਦੇ 4 ਯੁੱਗਾਂ ਦੀ ਉਮਰ ਹੋ ਜਾਏ, 10 ਗੁਣਾ ਵੱਧ ਕੇ ਉਮਰ ਭਾਵੇਂ ਹੋ ਜਾਏ, ਹਰ ਜਸ ਚੰਗਾ ਹੋ ਜਾਏ, ਨੌ ਖੰਡਾਂ ਬ੍ਰਹਮੰਡਾਂ ਨੂੰ ਮੰਨਿਆ ਪਰਮੰਨਿਆ ਬਣ ਜਾਏ, ਪਰ ਜੇ ਪਰਮਾਤਮਾ ਦੀ ਨਜ਼ਰ ਸਵੱਲੀ ਨਹੀਂ ਨਾ, ਫਿਰ ਇਹ ਤੇਰਾ ਸਾਰਾ ਕੁਝ ਬਿਰਥਾ ਹੈ, ਸਭ ਕੁਝ ਬਿਰਥਾ। ਸਤਿਗੁਰੂ ਕਹਿੰਦੇ ਨੇ ਸੋ ਸਾਈ ਸੁਹਾਗਣ ਜੋ ਪ੍ਰਭ ਪਾਏ। ਜੇ ਭਾ ਜਾਏ ਤੇ ਹੋ ਸਕਦਾ ਕੰਗਾਲ ਵੀ ਭਾ ਜਾਏ, ਜੇ ਭਾ ਜਾਏ ਤਾਂ ਹੋ ਸਕਦਾ ਸਭ ਤੋਂ ਅਮੀਰ ਬੰਦਾ ਵੀ ਭਾ ਜਾਏ, ਕਿਉਂਕਿ ਅੱਗੇ ਪੁੱਛੋ ਜਾਤ ਨਾ ਜਾਤੀ ਹੈ, ਉਹਨੇ ਜਾਤ ਨਹੀਂ ਪੁੱਛਣੀ, ਅਮੀਰੀ ਗਰੀਬੀ ਨਹੀਂ ਪੁੱਛਣੀ, ਕੁੱਲ ਜਾਤ ਨਹੀਂ ਪੁੱਛਣੀ, ਉਹਨੇ ਭਾਵਨਾ ਪੁੱਛਣੀ। ਗੋਬਿੰਦ ਪ੍ਰੇਮ ਭਾਉ ਕਾ ਭੁੱਖਾ, ਪ੍ਰੇਮਾ ਭਗਤੀ ਤੇ ਭਾਉ, ਕਿਉਂਕਿ ਦੁਨੀਆ ਵਿੱਚ ਅਨੇਕਾਂ ਬੋਲੀਆਂ ਦੇ ਲੋਕ ਵਸਦੇ ਨੇ, ਤਾਂ ਉਹਨਾਂ ਬੋਲੀਆਂ ਤੋਂ ਵੱਧ ਕੇ ਭਾਵਨਾ ਦਾ ਭੁੱਖ ਹੈ। ਕੋਈ ਵੀ ਜਪ ਸਕਦਾ, ਕੋਈ ਵੀ ਪ੍ਰਵਾਨ ਹੋ ਸਕਦਾ, ਕਿਸੇ ਵੀ ਕੁੱਲ ਦਾ, ਕਿਸੇ ਵੀ ਮਜ਼ਹਬ ਦਾ, ਕਿਉਂਕਿ ਸਤਿਗੁਰੂ ਦੀ ਬਾਣੀ ਨੇ ਕਲੀਅਰ ਕੀਤਾ ਹੈ ਨਾ, ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ੋ ਵਰਨਾ ਕੋ ਸਾਂਝਾ, ਸਾਰਿਆਂ ਨੂੰ ਸਾਂਝਾ ਉਪਦੇਸ਼ ਹੈ। ਭਾਈ ਜੇ ਉਹਨੂੰ ਭਾ ਗਿਆ, ਜਿਵੇਂ ਪਤੀ ਨੂੰ ਪਤਨੀ ਭਾ ਜਾਏ ਤੇ ਸਭ ਕੁਝ ਅਰਪਣ ਵੀ ਕਰ ਦਿੰਦਾ ਹੈ, ਨਿਉਛਾਵਰ ਕਰ ਦਿੰਦਾ, ਇਸੇ ਤਰ੍ਹਾਂ ਜੇ ਪ੍ਰਮਾਤਮਾ ਨੂੰ ਭਾ ਜਾਏ ਨਾ ਤਾਂ ਕੁੱਲ ਜਹਾਨ ਦਾ ਇੰਜ ਕਹਿ ਲਈਏ ਮਲਕੀਅਤ ਵੀ ਦੇ ਦਿੰਦਾ ਹੈ। ਜਿਹਨੂੰ ਸਤਿਗੁਰਾਂ ਨੇ ਕਿਹਾ ਮੇਰੀ ਬਾਂਦੀ ਭਗਤ ਛੁਡਾਵੈ, ਬਾਂਧੈ ਭਗਤ ਨਾ ਛੁਟੈ ਮੋਹਿ। ਏਕ ਸਮੇਂ ਜੇ ਮੋਕੋ ਬਾਂਧੈ ਤੋ ਮੋਹ ਪੈ ਹੁਣ ਜਵਾਬ ਨਾ ਹੋਏ। ਕਹਿੰਦੇ ਸਾਈ ਸੁਹਾਗਣ ਜੋ ਪ੍ਰਭ ਪਾਈ, ਉਹ ਪ੍ਰਵਾਨ ਜਿਹੜਾ ਪਰਮਾਤਮਾ ਨੂੰ ਭਾ ਗਿਆ। ਦੁਨੀਆ ਭਾਣੀ ਬਹੁਤ ਸੌਖੀ ਹੈ, ਦੁਨੀਆ ਨੂੰ ਮੋਹਿਤ ਕਰਨਾ, ਵਸ ਕਰਨਾ ਬਹੁਤ ਸੌਖਾ ਹੈ, ਪਰ ਪਰਮਾਤਮਾ ਤੇ ਮਨ ਵਸ ਕਰਨਾ ਇਹ ਹਰੇਕ ਦੇ ਵਸ ਦੀ ਗੱਲ ਨਹੀਂ ਹੈ। ਸਾਈ ਸੁਹਾਗਣ, ਪਰ ਕੋਸ਼ਿਸ਼ ਕਰੀਏ ਵੀ ਅਸੀਂ ਵੀ ਉਹਨਾਂ ਵਿੱਚ ਆ ਜਾਈਏ ਜਿਹੜੇ ਪਰਮਾਤਮਾ ਨੂੰ ਭਾ ਜਾਂਦੇ ਨੇ, ਕੋਈ ਵੀ ਹੋ ਸਕਦਾ।
ਤਿਸ ਕੈ ਸੰਗ ਮਿਲੋ ਮੇਰੀ ਮਾਈ ਰਾਉ।
ਕਹਿੰਦੇ ਜਿਹੜੇ ਪਰਮਾਤਮਾ ਨੂੰ ਭਾ ਗਏ, ਹੇ ਮੇਰੀ ਮਾਂ, ਮੇਰਾ ਮਨ ਕਰਦਾ ਐਸਿਆਂ ਦੀ ਸਤ ਸੰਗਤ ਕਰਾਂ, ਐਸਿਆਂ ਨੂੰ ਮਿਲਣਾ ਕਰਾਂ ਵੀ ਕਿਹੜੇ ਰਸਤੇ ਤੇ ਚੱਲ ਕੇ ਉਹਨਾਂ ਨੂੰ ਪਾਇਆ।
ਕਿਹੜੇ ਬਚਨ ਬੋਲੇ ਨੇ ਜਿਹਦੇ ਨਾਲ ਪ੍ਰਮਾਤਮਾ ਨਾਲ ਪ੍ਰੇਮਾ ਭਗਤੀ ਪੈ ਗਈ? ਐਸੇ ਕਿਹੜੇ ਬਚਨ ਅਜਾਮਲ ਪਾਪੀ ਨੇ ਬੋਲੇ ਜਿਹੜਾ ਪ੍ਰਵਾਨ ਹੋਇਆ? ਐਸੇ ਕਿਹੜੇ ਬਚਨ ਜਿਹੜੇ ਗੜਕਾਂ ਨੇ ਕਹੇ ਨੇ, ਤੋਤੇ ਨੂੰ ਜਪਾਉਂਦਿਆਂ, ਰਟਨ ਕਰਾਂਦਿਆਂ ਕਰਾਂਦਿਆਂ ਉਧਰ ਗਈ? ਐਸੇ ਕਿਹੜੇ ਬਚਨ ਨੇ? ਜਿਹਨੇ ਪ੍ਰਮਾਤਮਾ ਦੀ ਬਖਸ਼ਿਸ਼ ਪ੍ਰਾਪਤ ਕੀਤੀ, ਉਹ ਹੀ ਜੋ ਦੱਸ ਸਕਦਾ। ਕਹੋ ਕਬੀਰ ਗੂੰਗਾ ਗੁੜ ਖਾਇਆ, ਪੁੱਛੇ ਤੋਤੇ ਕਹੀਏ। ਉਹ ਰਸਤਾ ਦੱਸ ਸਕਦਾ ਹੈ, ਸਵਾਦ ਨਹੀਂ, ਆਨੰਦ ਨਹੀਂ ਦੱਸ ਸਕਦਾ, ਪਰ ਰਸਤੇ ਤੇ ਚੱਲ ਕੇ ਪਰਮਾਤਮਾ ਪਾ ਸਕਦਾ ਹੈ। ਐਸਿਆਂ ਦੀ ਸੰਗਤ ਮੇਰੀ ਮਾਂ ਬਖਸ਼ਿਸ਼ ਕਰ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਆਸਾ ਮਹੱਲਾ ਪੰਜਵਾਂ। ਹੁਣ ਕਿਵੇਂ ਪਾਏਗਾ, ਉਹ ਤਰੀਕਾ ਦੱਸਦੇ ਨੇ। ਆਸਾ ਮਹੱਲਾ ਪੰਜਵਾਂ।
ਅਨੇਕ ਭਾਂਤ ਕਰ ਸੇਵਾ ਕਰੀਏ।
ਅਨੇਕਾਂ ਤਰ੍ਹਾਂ ਦੀ ਸੇਵਾ, ਕਿਸੇ ਗਰੀਬ ਦੀ ਸੇਵਾ ਕਰ, ਗੁਰੂ ਘਰ ਦੀ ਸੇਵਾ ਕਰ, ਝਾੜੂ ਪੋਚੇ ਦੀ ਸੇਵਾ ਕਰ, ਪਾਣੀ ਪੱਖੇ ਦੀ ਸੇਵਾ ਕਰ। ਜਿਵੇਂ ਧੰਨ ਗੁਰੂ ਅਮਰਦਾਸ ਜੀ ਨੇ 12 ਸਾਲ ਗੁਰੂ ਅੰਗਦ ਸਾਹਿਬ ਦੇ ਦਰ ਦੀ ਸੇਵਾ ਕੀਤੀ, ਗੁਰੂ ਨਾਨਕ ਦੇ ਘਰ ਦੀ ਸੇਵਾ ਕੀਤੀ, ਜਿਨ੍ਹਾਂ ਨੂੰ ਲੋਕੀ ਅਮਰੂ ਨਿਥਾਵਾਂ ਕਰਕੇ ਕਹਿੰਦੇ ਸਨ, ਉਹ ਅਮਰੂ ਨਿਥਾਵਾਂ ਲੋਕਾਂ ਨੂੰ ਥਾਂ ਦੇਣ ਵਾਲਾ ਬਣਿਆ ਅੱਜ। ਅੱਜ ਅਸੀਂ ਗੁਰੂ ਅਮਰਦਾਸ ਜੀ ਤੀਜੇ ਪਾਤਸ਼ਾਹ ਨੂੰ ਨਮਸਕਾਰ ਕਰਦੇ ਹਾਂ, ਪਰ ਪਹਿਲਾਂ ਗੁਰੂ ਨਾਨਕ ਦੀ ਗੱਦੀ ਪਾਉਣ ਲਈ 12 ਸਾਲ ਸੇਵਾ ਵੀ ਕੀਤੀ, ਲੰਗਰਾਂ ਦੀ ਸੇਵਾ ਵੀ ਕੀਤੀ, ਫਿਰ ਬਖਸ਼ਿਸ਼ਾਂ ਮਿਲੀਆਂ ਨੇ। ਆਪਾਂ ਕਹਿੰਦੇ ਜੀ ਸਿੱਧਾ ਅਭਿਆਸ ਨਹੀਂ ਭਾਈ, ਅਭਿਆਸ ਅਲੱਗ ਹੈ। ਅਭਿਆਸ 'ਚ ਜੁੜਨ ਤੋਂ ਪਹਿਲਾਂ ਸੇਵਾ ਵੀ ਜ਼ਰੂਰੀ ਹੈ, ਸੇਵਾ ਸਿਮਰਨ ਵੀ ਜ਼ਰੂਰੀ ਹੈ। ਸੇਵਾ ਦੇ ਨਾਲ ਫਿਰ ਸਿਮਰਨ ਵਿੱਚ ਮਨ ਲੱਗਦਾ, ਕਿਉਂਕਿ ਸੇਵਾ ਹੈ ਮਨ ਦੀ ਮੈਲ ਧੋਂਦੀ ਹੈ ਤੇ ਸਿਮਰਨ ਜਿਹੜਾ ਹੈ ਉਹ ਬੁੱਧੀ ਦੀ ਮੈਲ ਧੋਂਦਾ ਹੈ। ਦੁਬਾਰਾ ਫਿਰ ਨੋਟ ਕਰਨਾ, ਸੇਵਾ ਮਨ ਦੀ ਮੈਲ ਧੋਂਦੀ ਹੈ ਤੇ ਜਿਹੜਾ ਸਿਮਰਨ ਹੈ ਉਹ ਬੁੱਧੀ ਦੀ ਮੈਲ ਧੋਂਦਾ ਹੈ, ਕਿਉਂਕਿ ਬੁੱਧੀ ਮਨ ਪਿੱਛੇ ਚੱਲਦੀ ਹੈ ਹਮੇਸ਼ਾ। ਨਹੀਂ ਤਾਂ ਮਨੁੱਖ ਬੜਾ ਬੁੱਧੀਮਾਨ ਹੈ, ਬੜਾ ਸਿਆਣਾ ਪਤਵੰਤਾ ਹੈ, ਪਰ ਇਹ ਮਨ ਪਿੱਛੇ ਚੱਲਦਾ ਹੈ। ਮਨ ਸੁਧਰੇਗਾ ਸੇਵਾ ਕਰਕੇ। ਸਤਿਗੁਰੂ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਚਿਤ ਲਾ ਕੇ ਕਰਕੇ ਤਾਂ ਦੇਖ, ਆਨੰਦ ਮਿਲਦਾ। ਅਨੇਕ ਭਾਂਤ ਕਰ ਸੇਵਾ ਕਰੀਏ, ਅਨੇਕਾਂ ਤਰ੍ਹਾਂ ਦੀ ਸੇਵਾ ਕਰ ਸਕਦਾ, ਪਰ ਉਹ ਕਿਵੇਂ, ਕਿਹੜੀ ਕਿਹੜੀ ਸੇਵਾ ਹੈ?
ਜੀਉ ਪ੍ਰਾਣ ਤਨ ਆਗੈ ਧਰੀਐ।
ਆਪਣੀ ਜਿੰਦ, ਆਪਣੇ ਸਵਾਸ ਗੁਰੂ ਦੇ ਮੁਤਾਬਕ ਚਲਾਣੇ ਕਰ।
ਪਾਣੀ ਪੱਖਾ ਕਰੋ ਤਜ ਬਿਮਾਨ।
ਕਹਿੰਦੇ ਜਿਵੇਂ ਗੁਰੂ ਅਮਰਦਾਸ ਜੀ ਨੇ ਪਾਣੀ ਦੀ ਸੇਵਾ ਕੀਤੀ, ਜਲ ਢੋਣ ਦੀ, ਗਾਗਰਾਂ ਢੋਣ ਦੀ ਸਤਿਗੁਰਾਂ ਨੇ ਸੇਵਾ ਕੀਤੀ ਹੈ। ਪੱਖਾ ਸੰਗਤਾਂ ਨੂੰ ਗੁਰੂ ਅਰਜਨ ਸਾਹਿਬ ਜੀ ਨੇ ਝੱਲਣਾ ਕੀਤਾ ਹੈ। ਪਰ ਇਹ ਕਰਨਾ ਪਏਗਾ, ਪਰ ਕਦੋਂ? ਤਜ ਅਭਿਮਾਨ, ਹੰਕਾਰ ਛੱਡ ਕੇ, ਵੀ ਮੈਂ ਆ, ਮੈਂ ਕਰਦਾ, ਇਹ ਮੈਂ ਬੱਕਰੀ ਵਾਲੀ ਭੇਡ ਚਾਲ ਛੱਡਣੀ ਪਏਗੀ। ਨਹੀਂ ਤਾਂ ਭਾਈ ਇੱਕ ਬੜੇ ਵਿਦਵਾਨ ਕਵੀ ਹੋਏ ਨੇ ਜਿਨ੍ਹਾਂ ਨੇ ਸਤਰਾਂ ਲਿਖੀਆਂ ਨੇ, ਦੇਖੋ ਲੋਗਾ ਕੀ ਭੇੜਾ ਚਾਲ, ਚਾਲਤੈ ਕੈ ਪਾਛੈ ਚਾਲੈ। ਕਹਿੰਦੇ ਦੇਖੋ ਲੋਕਾਂ ਦੀ ਭੇਡ ਚਾਲ, ਚੱਲਦੀ ਦੁਨੀਆ ਚੱਲਦੀ ਦੇ ਪਿੱਛੇ ਚੱਲੀ ਜਾਂਦੇ ਆ, ਕਿਉਂਕਿ ਭੇਡ ਦੀ ਆਪਦੀ ਚਾਲ ਹੈ, ਜਿੱਧਰ ਇੱਕ ਜਾਂਦੀ ਹੈ ਸਾਰੀਆਂ ਜਾਂਦੀਆਂ ਨੇ। ਸਤਿਗੁਰੂ ਕਹਿੰਦੇ ਨੇ, ਕਹਿੰਦੇ ਭਾਈ ਪਾਣੀ ਗੁਰੂ ਘਰ ਦੀ ਸੇਵਾ ਕਰ, ਕਿਸੇ ਨੂੰ ਜਲ ਛਕਾਉਣ ਦੀ ਸੇਵਾ ਕਰ, ਪਿਆਸੇ ਦੀ ਪਿਆਸ ਬੁਝਾ। ਪੱਖਾ ਭਾਵ ਗੁਰੂ ਘਰ ਪੱਖਾ ਝੱਲਣ ਦੀ ਸੇਵਾ, ਜਾਂ ਅੱਜ ਕੱਲ੍ਹ ਚਲੋ ਇਲੈਕਟ੍ਰੀਕਲੀ ਆ ਗਿਆ ਸਿਸਟਮ, ਹੋਰ ਸੇਵਾ ਲੰਗਰ ਛਕਾਉਣ ਦੀ, ਪ੍ਰਸ਼ਾਦੇ ਛਕਾਉਣ ਦੀ ਸੇਵਾ ਕਰ ਸਕਦਾ। ਪਰ ਇਹ ਕਦੋਂ ਕਰੇਗਾ? ਤਜ ਅਭਿਮਾਨ, ਪਹਿਲਾਂ ਹੰਕਾਰ ਛੱਡ, ਕਿਉਂਕਿ ਹਰ ਜੀਉ ਅਹੰਕਾਰ ਨਾ ਭਾਵਈ, ਕੂਕ ਵੇਦ ਪੜ ਸੁਣਾਵੈ। ਵੇਦਾਂ ਪੁਰਾਣਾਂ ਵਿੱਚ ਵੀ, ਸ਼ਾਸਤਰਾਂ ਵਿੱਚ ਵੀ ਇਹ ਲਿਖਿਆ ਹੈ ਵੀ ਪਰਮਾਤਮਾ ਨੂੰ ਹੰਕਾਰ ਰਤਾ ਵੀ ਨਹੀਂ ਪਾਉਂਦਾ। ਕਹਿੰਦੇ ਹੰਕਾਰ ਛੱਡ ਕੇ ਸੇਵਾ ਕਰੋ, ਪ੍ਰਵਾਨ ਹੋਏਗੀ। ਕੋਈ ਵੀ ਸੇਵਾ ਪਾਣੀ ਪੱਖੇ ਦੀ ਕਰ ਸਕਦਾ ਹੈ, ਲੰਗਰ ਪ੍ਰਸ਼ਾਦਾ ਛਕਾਉਣ ਦੀ ਕਰ ਸਕਦਾ ਹੈ। ਅਣਕ ਪੰਜ ਅਨਕ ਬਾਰ ਜਾਈਏ ਕੁਰਬਾਨ, ਐਸੀ ਸੇਵਾ ਤੋਂ ਅਨੇਕਾਂ ਵਾਰ ਕੁਰਬਾਨ ਜਾਈਏ, ਬਾਰ-ਬਾਰ ਐਸੀ ਸੇਵਾ ਲੋਚਨਾ ਕਰੀਏ। ਮੇਰੇ ਵਰਗਾ ਕਹਿੰਦਾ ਜੀ ਮੈਂ ਐਡਾ ਉਚੇਚਾ, ਮੈਂ ਸੇਵਾ ਕਰਾਂਗਾ। ਉਹ ਭਾਈ ਧੰਨ ਗੁਰੂ ਨਾਨਕ ਦੀ ਗੱਦੀ ਤੇ ਬਹਿਣ ਦੇ ਬਾਵਜੂਦ ਧੰਨ ਗੁਰੂ ਅਰਜਨ ਸਾਹਿਬ ਜੀ ਸੰਗਤਾਂ ਦੇ ਜੋੜਿਆਂ ਦੀ ਸੇਵਾ ਕਰਦੇ ਸਨ। ਇਹੀ ਕਹਿੰਦੇ ਸਨ, ਭਾਈ ਇਸੇ ਜੋੜਿਆਂ ਦੀ ਬਦੌਲਤ, ਇਸੇ ਸੰਗਤ ਦੀ ਬਦੌਲਤ ਅੱਜ ਗੁਰੂ ਨਾਨਕ ਦੀ ਗੱਦੀ ਮਿਲੀ ਹੈ ਮੈਨੂੰ। ਇਹ ਨਹੀਂ ਕਿ ਮੇਰੇ ਕਰਮਾਂ ਕਰਕੇ, ਸੰਗਤ ਦੀ ਚਰਨ ਧੂੜ ਕਰਕੇ ਮਿਲੀ ਹੈ। ਸੇਵਾ ਵੀ ਕੀਤੀ, ਸਿਮਰਨ ਵੀ ਕੀਤਾ, ਨਾਲ ਸਤਿਗੁਰਾਂ ਨੇ ਛੋਟੀ ਉਮਰ 'ਚ ਬਹੁਤ ਕੁਝ ਬਣਾ ਕੇ ਵੀ ਦਿਖਾਇਆ। ਤੇ ਸਤਿਗੁਰੂ ਹੀ ਕਹਿੰਦੇ ਨੇ ਅਨਕ ਬਾਰ ਜਾਈਏ ਕੁਰਬਾਨ, ਗੁਰੂ ਤੋਂ ਬਲਿਹਾਰੀ। ਸਾਈ ਸੁਹਾਗਣ ਜੋ ਪ੍ਰਭ ਪਾਈ, ਤਿਸ ਕੈ ਸੰਗ ਮਿਲੋ ਮੇਰੀ ਮਾਈ ਰਹਾਉ। ਕਹਿੰਦੇ ਉਹੀ ਸੁਹਾਗਵੰਤੀ ਹੈ, ਉਹੀ ਪ੍ਰਵਾਨ ਹੈ ਜਿਹੜਾ ਆਪਣੇ ਪ੍ਰਮਾਤਮਾ ਪਤੀ ਨੂੰ ਪਾ ਗਿਆ। ਐਸਿਆਂ ਦੀ ਸੰਗਤ ਮੈਂ ਵੀ ਮੇਰੀ ਮਾਂ ਕਰਨੀ ਕਰਦਾ, ਮੇਰਾ ਵੀ ਮਨ ਲੋਚਦਾ ਹੈ। ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਸਾਹਿਬ ਸਮਝਾਉਂਦੇ ਨੇ।
ਦਾਸਨ ਦਾਸੀ ਕੀ ਪਣਿਹਾਰ, ਕਹਿੰਦੇ ਕਦੇ ਗੁਰੂ ਘਰ ਆਣਾ ਹੈ ਨਾ, ਇਸ ਤਰ੍ਹਾਂ ਬਣ ਕੇ ਆਈ, ਗੁਰੂ ਘਰ ਦੇ ਦਾਸਾਂ ਦਾ ਵੀ ਦਾਸ ਬਣ ਕੇ ਆਪਣੀ ਅੰਗਤਾ ਚਰਨਾਂ ਵਿੱਚ, ਚੱਪਲਾਂ ਵਿੱਚ, ਜੋੜਿਆਂ ਵਿੱਚ ਛੱਡ ਕੇ ਆਈ ਇੱਥੇ, ਤਾਂ ਆਇਆ ਪ੍ਰਵਾਨ ਹੈ। ਜੇ ਹੰਗਤਾ ਬਸ ਆਇਆ, ਆਇਆ ਪ੍ਰਵਾਨ ਨਹੀਂ ਹੈ। ਕਿਉਂਕਿ ਭਾਏਗਾ ਹੀ ਉਦੋਂ ਜਦੋਂ ਨਿਮਾਣਾ ਨਿਤਾਣਾ ਹੋ ਕੇ ਆਏ, ਆਪਣੇ ਪੱਲੇ ਛੱਡ ਕੇ ਆਏਗਾ ਸਭ ਕੁਛ। ਦਾਸਨ ਦਾਸੀ ਕੀ ਪਣਿਹਾਰ, ਤੇਰੇ ਦਾਸਾਂ ਦਾ ਵੀ ਦਾਸ, ਉਹਨਾਂ ਦੀ ਵੀ ਚਰਨ ਧੂੜ ਲੋਚਦਾ। ਜਿਹੜੇ ਤੇਰੇ ਦਾਸ ਨੇ, ਉਹ ਦਾਸਾਂ ਦਾ ਵੀ ਅੱਗੇ ਦਾਸ ਹੈ, ਤਾਂ ਉਹਦੀ ਵੀ ਚਰਨ ਧੂੜ ਦਾਸ ਨਾਨਕ ਲੋਚਦਾ। ਉਨ ਕੀ ਰੇਣ ਬਸੈ ਜੀਅ ਨਾਲ, ਉਨ ਕੀ ਚਰਨ ਧੂੜ, ਐਸਿਆਂ ਦੀ ਚਰਨ ਧੂੜ ਵੀ ਮੇਰੇ ਜਿੰਦ ਦੇ ਨਾਲ ਵਸਦੀ ਹੈ। ਮਾਥੈ ਫਾਗਤ ਪਾਵੋ ਸੰਗ, ਜੇ ਚੰਗੇ ਭਾਗ ਹੋਣ ਤੇ ਐਸੇ ਸਤਸੰਗੀਆਂ ਦਾ ਸੰਗ ਮਿਲਦਾ, ਕਿਉਂਕਿ ਸਤਿਗੁਰੂ ਕਹਿੰਦੇ ਨੇ, ਵਡਭਾਗੀ ਹਰ ਸੰਗਤ ਪਾਵੈ, ਭਾਗਹੀਨ ਬ੍ਰਹਮ ਚੋਟਾਂ ਖਾਵੈ, ਬਿਨ ਭਾਗਾਂ ਸਤਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀ। ਵਡਭਾਗੀ ਹਰ ਸਤਸੰਗ ਪਾਵੈ, ਵੱਡੇ ਭਾਗਾਂ ਵਾਲੇ ਨੇ ਜਿਹੜੇ ਸਤ ਸੰਗਤ ਵਿੱਚ ਪਹੁੰਚਦੇ, ਪਰ ਸੰਗਤ ਤੋਂ ਬਿਨਾਂ ਨਾ ਮਨ ਦੀ ਮੈਲ ਉਤਰੇਗੀ ਤੇ ਨਾ ਹੀ ਉਹ ਮਨ ਨੂੰ ਨਾਮ ਦੀ ਛੋਹ ਲੱਗੇਗੀ। ਨਾਮ ਦੀ ਛੋਹ ਤੋਂ ਬਿਨਾਂ ਪ੍ਰਵਾਨ ਨਹੀਂ ਹੋ ਸਕੇਗਾ। ਮਿਲੈ ਸੁਆਮੀ ਆਪਣੇ ਰੰਗ, ਫਿਰ ਜਦੋਂ ਚੰਗੇ ਭਾਗ ਹੋਣਗੇ, ਚੰਗਿਆਂ ਦਾ ਸੰਗ ਹੋਏਗਾ, ਫਿਰ ਪ੍ਰਮਾਤਮਾ ਆਪਣੇ ਰੰਗ ਵਿੱਚ, ਭਾਵ ਆਪਣੇ ਮੋਜ ਵਿੱਚ ਤੈਨੂੰ ਆਪ ਦੀਦਾਰਾ, ਆਪਣਾ ਰੂਪ ਬਣਾ ਲਏਗਾ। ਜਾਪ ਤਾਪ ਦੇਵ ਸਭ ਨੇਮਾ, ਕਹਿੰਦੇ ਜਾਤ ਸਿੱਖ, ਜੇ ਜਪ ਕੀਤਾ, ਤਪ ਕੀਤਾ, ਸਭ ਅਰਪਣ ਕਰਦੇ ਵੀ ਮੈਂ ਨਹੀਂ ਕੀਤਾ, ਮੇਰੇ ਸਤਿਗੁਰੂ ਤੇਰਾ ਹੈ। ਤੇਰਾ ਕੀਆ ਤੁਝੇ ਕਿਆ ਅਰਪੋ, ਤੈਨੂੰ ਕੀ ਦੇ ਸਕਦਾ, ਸਭ ਕੁਝ ਤੇਰਾ ਹੀ। ਜਾਪ ਜਪ ਤਪ ਸੇਵਾ ਸਿਮਰਨ ਸਭ ਕੁਝ ਤੂੰ ਕਰਵਾਇਆ, ਨੇਮ ਤੂੰ ਕਰਵਾਇਆ। ਕਿਉਂਕਿ ਜੇ ਆਪਦੇ ਪੱਲੇ ਰੱਖੇਗਾ ਇਹ ਹੰਕਾਰ ਬਣ ਜਾਏਗਾ, ਤੇ ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮਦੇਵ ਮੁਖ ਲਾਇਆ। ਨਾਮ ਹੰਕਾਰੀ ਤੇ ਨਿੰਦਕ ਰੋਜ਼ਾਨਾ ਨਿਤਾ ਪ੍ਰਤੀ ਰੋਂਦੇ ਨੇ, ਪਰ ਜਿਹੜੇ ਨਾਮ ਜਪਦੇ ਨੇ ਇਹਨਾਂ ਤੋਂ ਉੱਪਰ ਉੱਠ ਕੇ ਹੰਕਾਰ ਨਿੰਦਿਆ ਤੋਂ ਉਹ ਪ੍ਰਵਾਨ ਵੀ ਹੋ ਜਾਂਦੇ ਨੇ। ਕਹਿੰਦੇ ਜਾਪ ਤਾਪ ਦੇਵੋ ਸਭ ਨੇਮ, ਸਭ ਗੁਰੂ ਦੇ ਚਰਨੀ ਅਰਪਣ ਕਰ, ਵੀ ਜੇ ਸੇਵਾ ਕੀਤੀ ਤੂੰ ਕਰਵਾਈ, ਨੇਮ ਕੀਤਾ ਤੂੰ ਕਰਵਾਇਆ, ਪੰਜ ਬਾਣੀਆਂ ਦਾ ਨਿਤਨੇਮ ਕੀਤਾ ਉਹ ਵੀ ਤੂੰ ਕਰਵਾਇਆ, ਅੰਮ੍ਰਿਤ ਵੇਲੇ ਦੀ ਸੇਵਾ ਵੀ ਤੂੰ ਕਰਵਾਈ, ਜਾਗਰਣ ਵੀ ਤੂੰ ਬਖਸ਼ਿਆ। ਜੇ ਮੈਂ ਆ ਗਈ ਨਾ ਅੰਮ੍ਰਿਤ ਵੇਲੇ, ਫਿਰ ਜਾਗ 7-8 ਵੀ ਵੱਜ ਜਾਂਦੇ ਨੇ ਕਈ ਵਾਰੀ ਖੁੱਲ।
ਪਰ ਇਹ ਤੇਰੀ ਬਖਸ਼ਿਸ਼ ਹੈ। ਕਰਮ ਧਰਮ ਅਰਪੋ ਸਭ ਹੋਮਾ, ਕਹਿੰਦੇ ਕਰਮ ਕੀਤੇ ਨੇ, ਚੰਗੇ ਕਰਮ ਨੇ ਜਾਂ ਧਰਮ ਦੇ ਕੋਈ ਕੰਮ ਕੀਤੇ ਨੇ, ਅਰਪੋ ਸਭ ਗੁਰੂ ਨੂੰ ਸੌਂਪ, ਸਭ ਹੋਮਾ, ਇਹ ਹੰਕਾਰ ਦੀਆਂ ਗੰਢਾਂ ਬਣਦੀਆਂ ਨੇ, ਇਹ ਗੁਰੂ ਦੇ ਚਰਨੀ ਅਰਪਿਤ ਕਰਦੇ ਵੀ ਤੇਰਾ ਦਿੱਤਾ। ਗਰਭ ਮੋਹ ਤਜ ਹੋਵੋ ਰੇਣ, ਗਰਭ ਹੰਕਾਰ, ਤੇ ਜੇ ਗਰਭ ਭੱਬੇ ਦੇ ਨਾਲ ਆ ਗਿਆ ਉਹ ਮਾਤਾ ਦੇ ਉਦਰ ਦੀ ਗੱਲ, ਪਰ ਇੱਥੇ ਬੱਬੇ ਦੇ ਨਾਲ ਆ। ਬੱਬੇ ਨਾਲ ਭਾਵ ਹੰਕਾਰ, ਮੋਹ। ਮੋਹ ਕਿਹੜਾ ਹੈ? ਧੀਆਂ ਪੁੱਤਰਾਂ ਦਾ, ਗ੍ਰਸਤੀ ਦਾ, ਧਨ ਦੌਲਤ ਦਾ, ਇਹ ਸਾਰਾ ਮੋਹ ਗੁਰੂ ਦੇ ਚਰਨੀ ਅਰਪਣ ਕਰਨਾ ਕਰ। ਤਜ ਹੋਵੋ ਰੇਨ, ਇਹ ਛੱਡ ਕੇ ਫਿਰ ਗੁਰੂ ਦੀ ਚਰਨੀ ਆਏਗਾ ਤਾਂ ਪ੍ਰਵਾਨ ਹੋਏਗਾ। ਬੜੀ ਵੱਡੀ ਜੁਗਤੀ ਦਿੱਤੀ ਹੈ। ਚੰਗੇ ਜਪ ਤਪ ਕੀਤੇ ਨੇ, ਕਰਮ ਧਰਮ ਕੀਤੇ ਨੇ, ਨੇਮ ਪੂਜਾ ਪਾਠ ਕੀਤਾ ਹੈ, ਵੀ ਆਪਣੀ ਹੰਗਤਾ ਜਾਂ ਕੋਈ ਗਿਆਨ ਹੈ, ਕੋਈ ਮਾਣ ਹੈ, ਮਤ ਤੂੰ ਮਾਣ ਕਰੇ ਜੇ ਹਉ ਕਿਛ ਜਾਣਦਾ ਮਨ ਨਿਮਾਣਾ ਹੋਏ ਰਹੋ। ਮਤਾ ਕਿਤੇ ਮਾਣ ਕਰੀ, ਸਭ ਗੁਰੂ ਦੇ ਚਰਨੀ ਛੱਡੀ, ਕਿਉਂਕਿ ਉਹ ਐਸਾ ਵਿਦਵਾਨ ਹੈ, ਮੂਰਖਾਂ ਤੋਂ ਵਿਦਵਤਾ ਦੇ ਤੇ ਵਿਦਵਾਨਾਂ ਤੋਂ ਮੂਰਖਾਂ ਦੇ ਕੰਮ ਕਰਵਾਉਣਾ ਜਾਣਦਾ। ਵੱਡੇ ਵੱਡੇ ਕਹਿੰਦੇ ਕਹਾਂਦੇ ਮੂਰਖਤਾਈ ਕਰਦੇ ਦੇਖੇ ਨੇ, ਤੇ ਕਹਿੰਦੇ ਕਹਾਂਦੇ ਜਿਹਨੂੰ ਦੁਨੀਆ ਮੂਰਖ ਕਹਿੰਦੀ ਸੀ, ਲੋਕ ਕਹੇ ਕਬੀਰ ਬੋਰਾ ਨਾ, ਕਬੀਰ ਕਾ ਮਰਮ ਰਾਮ ਪਛਾਨਾ, ਲੋਕ ਕਹਿੰਦੇ ਕਬੀਰ ਬੋਰਾ ਪਾਗਲ ਹੋਇਆ ਪਿਆ, ਪਰ ਕਹਿੰਦੇ ਮੈਂ ਰਾਮ ਨੂੰ ਪਛਾਣ ਲਿਆ। ਕੋਈ ਆਖਿਆ ਭੂਤਨਾ, ਕੋਈ ਕਹੇ ਬੈਤਾਲਾ, ਕੋਈ ਆਖਿਆ ਆਦਮੀ, ਨਾਨਕ ਵਿਚਾਰਾ। ਹਉ ਭਇਆ ਦੀਵਾਨਾ ਸਾਕਾ ਨਾਨਕ ਬੋਰਾਨਾ, ਹਉ ਗੁਰ ਮਿਲ ਏਕ ਪਛਾਨਾ। ਮੈਂ ਤਾਂ ਗੁਰੂ ਨੂੰ ਮਿਲ ਕੇ ਇੱਕ ਦੀ ਪਛਾਣ ਕੀਤੀ ਹੈ, ਲੋਕ ਪਾਗਲ ਬੋਰਾ ਕਹੀ ਜਾਂਦੇ, ਪਰ ਮੈਂ ਪਛਾਣ ਇੱਕ ਦੀ ਕੀਤੀ। ਕਹਿੰਦੇ ਹੰਕਾਰ ਛੱਡ ਦੇ, ਮਾਣ ਛੱਡ ਦੇ, ਮੋਹ ਛੱਡ ਦੇ। ਉਨ ਕੈ ਸੰਗ ਦੇਖੋ ਪ੍ਰਭ ਨੈਣ, ਜਦੋਂ ਛੱਡੇਗਾ, ਜਿਨ੍ਹਾਂ ਨੇ ਛੱਡਿਆ ਉਹਨਾਂ ਦਾ ਸੰਗ ਕਰਕੇ ਮਨ ਤੇ ਬੁੱਧੀ ਰੂਪੀ ਨੇਤਰਾਂ ਦੇ ਨਾਲ ਗੁਰੂ ਦਾ ਦੀਦਾਰਾ ਕਰ ਲਏਗਾ। ਇਹ ਬ੍ਰਹਮ ਅਵਸਥਾ ਦਾ ਮਾਰਗ ਦੱਸਿਆ ਸਤਿਗੁਰਾਂ ਨੇ। ਨਿਮਖ ਨਿਮਖ ਇਹੀ ਆਰਾਧਾ, ਕਹਿੰਦੇ ਭਾਈ ਇੱਕ ਇੱਕ ਸਵਾਸ ਕਰਕੇ ਇਹੀ ਆਰਾਧਨਾ ਕਰ। ਦਿਨ ਸਰੈਣ ਇਹ ਸੇਵਾ ਸਾਧਾ, ਦਿਨ ਰਾਤ ਗੁਰੂ ਦੀ ਸੇਵਾ, ਐਸੀ ਸੇਵਾ ਆਲੋਚਨਾ ਕਰ ਜਿਹਦੇ ਨਾਲ ਮਨ ਦੀ ਮੈਲ ਧੋਤੀ ਜਾਏ ਤੇ ਆਇਆ ਸਫਲਾ ਹੋ ਸਕੇ, ਕਿਉਂਕਿ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਆਸ਼ੇ ਅਨੁਸਾਰ ਸਤਿਗੁਰੂ ਦੇ ਸੇਵਾ ਕਰਨੀ ਕਰ, ਪ੍ਰਵਾਨ ਹੋ ਜਾਏ। ਭਏ ਕਿਰਪਾਲ ਗੋਪਾਲ ਗੋਬਿੰਦ, ਫਿਰ ਤੇਰੇ ਤੇ ਪ੍ਰਮਾਤਮਾ ਕਿਰਪਾਲੂ ਵੀ ਹੋਏਗਾ, ਜਿਹੜਾ ਧਰਤੀ ਦਾ ਪਾਲਣਹਾਰ ਹੈ, ਧਰਤੀ ਦਾ ਆਸਰਾ ਹੈ, ਉਹ ਤੇਰੇ ਤੇ ਮਿਹਰਬਾਨ ਵੀ ਹੋਏਗਾ। ਸਾਧ ਸੰਗ ਨਾਨਕ ਬਖਸ਼ੰਦ, ਸਾਧ ਸੰਗਤ ਵਿੱਚ ਆ ਕੇ ਧੰਨ ਗੁਰੂ ਅਰਜਨ ਸਾਹਿਬ ਕਹਿੰਦੇ ਨੇ, ਦਾਸ ਨਾਨਕ ਵੀ ਬਖਸ਼ਿਆ ਗਿਆ। ਭਾਈ ਜਿਹੜਾ ਐਸਿਆਂ ਦੀ ਸੰਗਤ ਕਰੇਗਾ ਉਹ ਵੀ ਬਖਸ਼ਿਆ ਜਾਏਗਾ, ਕਿਉਂਕਿ ਲੱਕੜ ਦੀ ਫਿਤਰਤ ਹੈ, ਜਿੰਨਾ ਮਰਜ਼ੀ ਟਣ ਸੁਣ ਲੋਹਾ ਹੋਵੇ ਉਹਨੂੰ ਵੀ ਸਮੁੰਦਰੋਂ ਪਾਰ ਕਰ ਦਿੰਦੀ ਹੈ। ਗੁਰੂ ਐਸਾ ਬੇੜੀ ਹੈ, ਐਸਾ ਲੱਕੜ, ਐਸਾ ਚੰਦਨ ਹੈ, ਜਿਹੜਾ ਇਹਦਾ ਵੀ ਸੰਗ ਕਰੇਗਾ ਉਹ ਵੀ ਪਾਰ ਹੋ ਜਾਏਗਾ। ਪਰ ਸ਼ਰਤ ਹੰਕਾਰ, ਮੋਹ, ਲੋਭ, ਈਰਖਾ, ਦਵੈਸ਼ ਛੱਡ ਕੇ ਗੁਰੂ ਦੇ ਚਰਨੀ ਆ। ਸਤਿਗੁਰੂ ਅੱਗੇ ਅਰਦਾਸ ਕਰ, ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਨੂੰ ਆਸਰਾ ਵੀ ਤੇਰਾ, ਮੈਨੂੰ ਮਾਣ ਵੀ ਤੇਰਾ, ਮੈਨੂੰ ਵਡਿਆਈ ਵੀ ਤੇਰੀ। ਜੇ ਲੋਕ ਸਲਾਹੁੰਦੇ ਨੇ ਵਡਿਆਈ ਉਹ ਵੀ ਤੇਰੀ ਹੈ, ਮੇਰੀ ਕੋਈ ਵਡਿਆਈ ਨਹੀਂ ਕਰਦਾ, ਤੇ ਸਭ ਕੁਝ ਤੇਰਾ ਦਿੱਤਾ। ਜੇ ਤੂੰ ਨਾ ਦਿੰਦਾ ਐਸ਼ੋਵਰਜ, ਫਿਰ ਮੈਨੂੰ ਕਿਹਨੇ ਜਾਣਨਾ ਸੀ? ਜੇ ਧੀਆਂ ਪੁੱਤਰ ਨਾ ਦਿੰਦਾ, ਮੇਰਾ ਕਿਹੜਾ ਵੰਸ਼ ਵਧਣਾ ਸੀ? ਸਭ ਕੁਝ ਦਿੱਤਾ ਤੇਰਾ। ਕਿਤੇ ਇਸ ਤਰ੍ਹਾਂ ਸ਼ੁਕਰਾਨਾ ਕਰਨਾ ਆ ਜਾਏ ਤੇ ਗੁਰੂ ਦੇ ਘਰ ਨਿਮਰਤਾ ਵਿੱਚ, ਇਹ ਨਹੀਂ ਵੀ ਕੋਈ ਦੇਖੇ ਤਾਂ ਸੇਵਾ ਕਰਾਂ, ਚਾਓ ਹੋਵੇ। ਜਿਸ ਦਿਨ ਮਨ ਵਿੱਚ ਸੇਵਾ ਕਰਨ ਦਾ ਚਾਓ ਹੋ ਗਿਆ ਨਾ, ਉਸ ਦਿਨ ਪ੍ਰਮਾਤਮਾ ਦੇ ਨਜ਼ਦੀਕਤਾ, ਨਿਕਟਤਾ ਮਿਲਣੀ ਵੀ ਸ਼ੁਰੂ ਹੋ ਜਾਏਗੀ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਹੋਵੇ, ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਦਿਓ ਸੀਸ, ਕਰੋ ਅਰਦਾਸ ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਿਤੇ ਨਾ ਛੁੱਟੀਐ, ਖਿਨ ਖਿਨ ਭੁੱਲਣ ਹਾਰ ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ ਦਿਓ ਸੱਜਣ ਅਸੀਸੜੀਆਂ, ਜੋ ਹੋਵੇ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।